ਇੱਕ ਘਰ ਦੇ ਵਿੱਚ ਕੀਮਤੀ ਭਗਵਾਨ ਦੀਆਂ ਮੂਰਤੀਆਂ ਦੇ ਨਾਲ ਸੋਨੇ ਚਾਂਦੀ ਦੇ ਗਹਿਣੇ ਤੇ ਨਕਦੀ ਚੋਰੀ ਕਰਕੇ ਚੋਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਜਦੋਂ ਮਕਾਨ ਮਾਲਕ ਨੂੰ ਪਤਾ ਲੱਗਦਾ ਹੈ ਤਾਂ ਉਸ ਦੇ ਹੋਸ਼ ਹੀ ਉੱਡ ਜਾਂਦੇ ਨੇ। ਮਾਮਲਾ ਖਮਾਣੋਂ ਦੇ ਅਧੀਨ ਪੈਂਦੇ ਸ਼ਾਮਗੜ੍ਹ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਥਾਣਾ ਖਮਾਣੋਂ ਦੇ ਮੁਖੀ ਇੰਸਪੈਕਟਰ ਸੰਦੀਪ ਸਿੰਘ ਨੇ ਦੱਸਿਆ ਹੈ ਕਿ ਖਮਾਣੋਂ ਦੇ ਰਹਿਣ ਵਾਲੇ ਸਾਹਿਲ ਚਮਨ ਨੇ ਪੁਲਿਸ ਨੂੰ ਇੱਕ ਸ਼ਿਕਾਇਤ ਦਿੱਤੀ ਸੀ। ਦੱਸਿਆ ਸੀ ਕਿ ਕੁਝ ਵਿਅਕਤੀਆਂ ਨੇ ਉਹਨਾਂ ਦੇ ਘਰ ਵਿੱਚੋਂ ਕਰੀਬ ਚਾਲੀ ਹਜ਼ਾਰ ਰੁਪਏ ਦੀ ਨਕਦੀ, ਸੋਨਾ ਚਾਂਦੀ ਦੇ ਗਹਿਣੇ ਅਤੇ ਭਗਵਾਨ ਗਣੇਸ਼ ਜੀ ਦੀ ਮੂਰਤੀ ਜੋ ਕੀਮਤੀ ਸੀ ਉਸ ਨੂੰ ਚੋਰੀ ਕਰ ਲਿਆ। ਸ਼ਿਕਾਇਤਕਰਤਾ ਦੇ ਬਿਆਨਾਂ ਤੇ ਥਾਣਾ ਖਮਾਣੋਂ ਦੇ ਵਿੱਚ ਮੁਕੱਦਮਾ ਦਰਜ ਕੀਤਾ ਜਾਂਦਾ ਹੈ ਤੇ ਅਗਲੀ ਤਫਤੀਸ਼ ਸ਼ੁਰੂ ਕੀਤੀ ਜਾਂਦੀ ਹੈ, ਜਿਸ ਦੌਰਾਨ ਹਰਵਿੰਦਰ ਸਿੰਘ ਅਤੇ ਸੰਦੀਪ ਸਿੰਘ ਨੂੰ ਕਾਬੂ ਕੀਤਾ ਜਾਂਦਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇਹਨਾਂ ਕੋਲੋਂ ਚੋਰੀ ਦਾ ਸਮਾਨ ਵੀ ਬਰਾਮਦ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਅਤੇ ਆਪਣੇ ਕੋਲੇ ਚੋਰੀ ਦਾ ਮੁਕੱਦਮਾ ਜਿਹੜਾ ਹੈਗਾ ਅਠਾਸੀ ਨੰਬਰ ਆਪਾਂ ਜਿਹੜਾ ਦਰਜ ਰਜਿਸਟਰ ਕੀਤਾ ਹੈ ਥਾਣਾ ਖਮਾਣੋਂ ਦੇ ਵਿੱਚ, ਜਿਹੜਾ ਅਸੀਂ ਸਾਹਿਲ ਚਮਨ ਜਿਹੜਾ ਖਮਾਣੋਂ ਤੋਂ ਉਹਨਾਂ ਦੀ ਦਰਖਾਸਤ ਦੇ ਉੱਤੇ ਕੀਤਾ।
ਜੀ। ਜੀ।
ਉਹਨਾਂ ਨੇ ਦੱਸਿਆ ਸੀਗਾ ਚੌਵੀ ਨੌ ਚੌਵੀ ਨੂੰ ਬਲਕਿ ਉਹਨਾਂ ਦੇ ਘਰ ਵਿੱਚ ਜਦੋਂ ਵਾਪਸ ਆਏ ਤਾਂ ਉੱਥੇ ਗਹਿਣੇ ਅਤੇ ਬਾਕੀ ਜਿਹੜੇ ਉਹਨਾਂ ਦੀਆਂ ਅਲਮਾਰੀਆਂ ਹੈਗੀਆਂ ਟੁੱਟੀਆਂ ਹੋਈਆਂ ਸੀਗੀਆਂ, ਉਹਦੇ ਵਿੱਚੋਂ ਮਤਲਬ ਕਿ ਸੋਨੇ ਦਾ ਸਮਾਨ, ਕੁਛ ਮੁੰਦਰਾਂ ਉਹ ਜਿਹੜੀ ਚੋਰੀ ਕੀਤੀਆਂ ਗਈਆਂ ਅਤੇ ਕੁਛ ਕੈਸ਼ ਸੀਗਾ ਚਾਲੀ ਹਜ਼ਾਰ, ਜਿਹਦੇ ਆਧਾਰ 'ਤੇ ਅਸੀਂ ਉਹਨਾਂ ਦੇ ਬਿਆਨ ਦੇ ਉੱਤੇ ਇੱਕ ਮੁਕੱਦਮਾ ਦਰਜ ਕੀਤਾ ਅਠਾਸੀ ਨੰਬਰ ਪੱਚੀ ਨੌ ਚੌਵੀ ਨੂੰ, ਜਿਹੜਾ ਅੰਦਰ ਧਾਰਾ ਹੈਗਾ ਤਿੰਨ ਸੌ ਇਕੱਤੀ ਤਿੰਨ, ਤਿੰਨ ਸੌ ਪੰਜ ਏ, ਇੱਕ ਸੌ ਬਾਰਾਂ ਬੀ ਐਨ ਐਸ।
ਜੀ। ਜੀ। ਤੇ ਇਹਨਾਂ ਦੀ ਪਹਿਚਾਣ ਜੀ?
ਹਾਂ, ਇਹ ਜਿਹੜੇ ਹੈਗੇ ਆ ਸੀ ਸੀ ਟੀ ਵੀ ਜਦੋਂ ਕੈਮਰੇ ਚੈੱਕ ਕੀਤੇ ਗਏ, ਉਹਦੇ ਵਿੱਚ ਪਹਿਚਾਣ ਹੋਏ ਆ ਜਿਹੜੇ ਦੋ ਬੰਦੇ, ਜਿਹੜੇ ਹਰਵਿੰਦਰ ਸਿੰਘ ਉਰਫ ਰਵੀ ਹੈ ਅਤੇ ਸੰਦੀਪ ਸਿੰਘ ਵਾਸੀ ਸਮਰਾਲਾ ਦੇ ਹੈਗੇ ਆ।
ਜੀ।
ਇਹਨਾਂ ਉੱਤੇ ਪਹਿਲਾਂ ਵੀ ਦੋ ਤਿੰਨ ਮੁਕੱਦਮੇ ਜਿਹੜੇ ਦਰਜ ਹੈਗੇ ਆ। ਬਾਕੀ ਇਹਨਾਂ ਦਾ ਜਿਹੜਾ ਰਿਮਾਂਡ ਲਿਆ ਜਾ ਰਿਹਾ ਅੱਜ ਅਤੇ ਉਹਨਾਂ ਦੇ ਆਧਾਰ ਦੇ ਉੱਤੇ ਅੱਗੇ ਤਫਤੀਸ਼ ਜਿਹੜੀ ਹੈਗੀ ਹੈ ਜਾਰੀ ਹੈ।
ਕੋਈ ਮੌਕੇ ਤੇ ਬਰਾਮਦ ਵੀ ਕੁਛ ਕੀਤਾ ਗਿਆ ਜੀ?
ਕੁਛ ਸੋਨਾ ਅਤੇ ਚਾਂਦੀ ਅਤੇ ਕੈਸ਼ ਜਿਹੜਾ ਹੈਗਾ ਮੌਕੇ 'ਤੇ ਬਰਾਮਦ ਹੋਇਆ, ਬਾਕੀ ਜਿਹੜੀ ਬਰਾਮਦਗੀ ਹੈਗੀ ਹੈ ਉਹਦੇ ਵਾਸਤੇ ਅਸੀਂ ਰਿਮਾਂਡ ਲਿਆ।
ਜੀ। ਹਾਂਜੀ ਸਰ।
ਬਾਕੀ ਅਸੀਂ ਤਫਤੀਸ਼ ਸਾਡੀ ਜਾਰੀ ਹੈ ਅਤੇ ਬਾਕੀ ਜਿਹੜਾ ਰਿਮਾਂਡ 'ਤੇ ਲਏ ਗਏ ਹੈਗੇ ਆ ਦੋਸ਼ੀਆਂ ਨੂੰ ਅਤੇ ਉਹਨਾਂ ਤੋਂ ਪੁੱਛਗਿੱਛ ਕਰਕੇ ਅਤੇ ਬਾਕੀ ਜਿਹੜਾ ਸਮਾਨ ਹੈਗਾ ਉਹ ਵੀ ਅਸੀਂ ਬਰਾਮਦ ਕਰਾਵਾਂਗੇ।
ਸਰ, ਮਤਲਬ ਕਿ ਇਹ ਕੋਈ ਗਰੋਹ ਹੈ?
ਇਹਨਾਂ ਦਾ ਹਾਂਜੀ ਔਰਗਨਾਈਜ਼ਡ ਕ੍ਰਾਈਮ ਹੈਗਾ ਇਹ, ਅਤੇ ਇਹ ਪਹਿਲਾਂ ਵੀ ਕ੍ਰਾਈਮ ਕਰਦੇ ਰਹੇ ਹੈਗੇ, ਪਹਿਲਾਂ ਵੀ ਚੋਰੀਆਂ ਦਾ ਇਹਨਾਂ ਦਾ ਪਤਾ ਚੱਲਿਆ, ਤਾਂ ਹੀ ਅਸੀਂ ਇੱਕ ਸੌ ਬਾਰਾਂ ਬੀ ਐਨ ਐਸ ਦਾ ਇਹਦੇ ਉੱਤੇ ਵਾਧਾ ਕੀਤਾ ਗਿਆ ਹੈਗਾ।
ਜੀ।